ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਨਾਹਤ ਕਲੈਕਸ਼ਨ ਜਰਮਨ ਦੇ ਵਿੱਚ ਸਵਾਗਤ ਹੈ ਤੁਹਾਡਾ। ਅਸੀਂ ਹੈਗੇ ਜਰਮਨ ਦੇ ਲੂਨੇਬਰਗ ਸ਼ਹਿਰ ਦੇ ਵਿੱਚ। ਇੱਥੇ ਹੈਗੇ ਜੀ ਆਪਣੇ ਕੋਲੇ ਲੇਡੀਜ਼ ਦੇ, ਜੈਂਟਸ ਦੇ, ਬੱਚਿਆਂ ਦੇ, ਮੁੰਡੇ ਕੁੜੀਆਂ ਦੇ ਕੱਪੜੇ ਜਿਹੜੇ ਨੇ, ਕਾਸਮੈਟਿਕ ਵੀ ਸਮਾਨ ਤੁਹਾਨੂੰ ਸਾਰਾ ਮਿਲ ਜੂਗਾ, ਦੁਪੱਟੇ ਮਿਲ ਜਾਣਗੇ, ਫੁਲਕਾਰੀਆਂ, ਲਹਿੰਗੇ, ਸਾਰਾ ਕੁਝ ਆਪਣੇ ਕੋਲੋਂ ਮਿਲ ਜੂਗਾ। ਤੇ ਤੁਸੀਂ ਆਰਡਰ ਕਰ ਸਕਦੇ ਹੋ, ਇਨਬਾਕਸ ਦੇ ਵਿੱਚ ਮੈਸੇਜ ਛੱਡ ਸਕਦੇ ਆ, ਉੱਪਰ ਸਕਰੀਨ ਦੇ ਉੱਪਰ ਫੋਨ ਨੰਬਰ ਦਿੱਤਾ ਹੋਇਆ, ਉਹਦੇ ਤੇ ਵੀ ਮੈਸੇਜ ਛੱਡ ਸਕਦੇ ਆ। ਸਕਰੀਨਸ਼ਾਟ ਲੈ ਲਿਓ ਜੀ ਜੇ ਬੱਚਿਆਂ ਦੇ ਕੱਪੜੇ ਦਿਖਾਉਣ ਲੱਗੀ ਆ। ਕੋਈ ਵੀ ਪਸੰਦ ਹੈ, ਸਾਰੇ ਪਾਰਟੀ ਵੇਅਰ ਸੂਟ ਨੇ ਕੁੜੀਆਂ ਦੇ। ਇਹ ਮਿਲ ਜਾਣਗੇ ਚੌਵੀ ਸਾਈਜ਼ ਤੋਂ ਲੈ ਕੇ ਤੁਹਾਨੂੰ ਚਾਲੀ ਸਾਈਜ਼ ਦੇ ਵਿੱਚ। ਤੇ ਸ਼ੁਰੂ ਕਰਦੇ ਹਾਂ ਜੀ ਬੱਚਿਆਂ ਦੀ ਕਲੈਕਸ਼ਨ ਦਿਖਾਉਣੀ। ਇਦਾਂ ਦਾ ਹੈਗਾ ਸੂਟ, ਬਹੁਤ ਸੋਹਣਾ, ਸਲੀਵਸ ਨਾਲ ਮਿਲਣਗੀਆਂ, ਉਦਾਂ ਹੈ ਸਲੀਵਲੈਸ ਆ। ਫੋਮ ਲੱਗੀ ਹੋਈ ਹੈ ਅੰਦਰ, ਕਢਾਈ ਬੱਚਿਆਂ ਦੇ ਚੁਭਣ ਨਹੀਂ ਵਾਲੀ ਹੈਗੀ, ਅੰਦਰ ਸਾਰਾ ਲਾਈਨਿੰਗ ਵਗੈਰਾ ਲਾ ਕੇ ਪੂਰਾ ਕੰਪਲੀਟ ਕੀਤਾ ਹੋਇਆ। ਇਹ ਤਾਂ ਚਿਕਨਕਾਰੀ ਵਰਕ ਕੀਤਾ ਹੋਇਆ ਸਾਰੇ ਸੂਟ ਦੇ ਉੱਪਰ, ਨਾਲ ਨਾਲ ਸੂਟ ਛੋਟੀ ਛੋਟੀ ਸਿੱਪੀ ਲੱਗੀ ਆ। ਇਦਾਂ ਚਾਕ ਦਿੱਤੇ ਨੇ ਜੀ, ਇਹ ਨਾਇਰਾ ਕੱਟ ਸਟਾਈਲ ਬਣਾਇਆ ਹੋਇਆ ਜਿਹੜਾ ਸੂਟ ਆ। ਆਹ ਦਿੱਤੇ ਹੋਏ ਨੇ ਫੁੱਲ ਚਾਕਾਂ ਤੇ, ਤੁਸੀਂ ਬੰਨ੍ਹ ਸਕਦੇ ਹੋ, ਨਾਲ ਟਸਲਸ ਲਾਏ ਨੇ। ਪਿੱਛੇ ਵੀ ਹੁੱਕ ਹੁੱਕ ਵੀ ਦਿੱਤੀ ਹੈ, ਜਿੱਪ ਵੀ ਦਿੱਤੀ ਹੈ, ਤੁਸੀਂ ਬੱਚਿਆਂ ਦਾ ਸਿਰ ਨਾ ਫਸ ਜੇ ਉਹਦੇ ਕਰਕੇ ਖੋਲ੍ਹ ਕੇ ਲਾ ਸਕਦੇ ਹੋ। ਤੇ ਪਿੱਛੇ ਦਿੱਤੀਆਂ ਜੀ ਇਦਾਂ ਜਿਹੜੀਆਂ ਬੱਦਰੀਆਂ, ਬੰਨ੍ਹ ਸਕਦੇ ਆ। ਬੱਚੇ ਦੇ ਸਾਈਜ਼ ਤੋਂ ਥੋੜਾ ਵੱਡਾ ਵੀ ਲਿਆ ਜਾਊਗਾ ਤਾਂ ਉਹਦੀ ਫਿਟਿੰਗ ਪੂਰੀ ਆ ਜਾਊਗੀ, ਪਿੱਛੇ ਫਰਾਕ ਵਾਂਗੂ ਤੁਸੀਂ ਬੰਨ੍ਹ ਸਕਦੇ ਹੋ। ਇਹਦੇ ਨਾਲ ਹੈਗੀ ਆ ਜੀ ਆਹ ਦੁਪੱਟਾ, ਇਦਾਂ ਨੈਕਲਸ ਵਾਂਗੂ ਹੀ ਗਲੇ ਤੇ ਆਊਗਾ, ਨੈਟ ਦਾ ਦੁਪੱਟਾ ਇਹਦੇ ਨਾਲ। ਤੇ ਨਾਲ ਹੈਗਾ ਜਿਹੜੇ ਆ ਪਜਾਮਾ ਵਾ, ਅਫਗਾਨੀ ਕਹਿ ਲਓ ਜਾਂ ਤੁਸੀਂ ਪਠਾਣੀ ਪਜਾਮੇ, ਜਿੱਦਾਂ ਸਲਵਾਰਾਂ ਹੁੰਦੀਆਂ ਨੇ ਉਦਾਂ ਦਾ ਬਣਾਇਆ ਹੋਇਆ। ਹੁੱਕ ਲੱਗੀ ਆ, ਨਾਲ ਜਿੱਪ ਲੱਗੀ ਆ, ਇਲਾਸਟਿਕ ਵਾਲਾ ਸਟ੍ਰੈਚੇਬਲ ਪਜਾਮਾ ਇਹ, ਤੇ ਲਾਈਨਿੰਗ ਪਜਾਮੇ ਦੇ ਅੰਦਰ ਵੀ ਲੱਗੀ। ਜਾਰਜੱਟ ਦੇ ਉੱਤੇ ਆ ਜੀ ਇਹ ਸਾਰਾ। ਥੱਲੋਂ ਇਦਾਂ ਕੀਤਾ ਹੋਇਆ ਕੰਮ ਤੇ ਇਹਦੇ ਅੰਦਰ ਵੀ ਲਾਈਨਿੰਗ ਲਾਈ ਹੋਈ ਹੈ ਪ੍ਰੋਪਰ, ਵੀ ਚੁਭੇ ਨਾ ਨਿਆਣਿਆਂ ਦੇ। ਤੁਸੀਂ ਸਕਰੀਨਸ਼ਾਟ ਲੈ ਲਿਓ ਜੀ, ਤੁਹਾਡੇ ਕੋਈ ਰਿਲੇਟਿਵ ਰਹਿੰਦੇ ਨੇ, ਤੁਸੀਂ ਕਿਸੇ ਨੂੰ ਗਿਫਟ ਭੇਜਣਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਾਂ ਫੋਨ ਤੇ ਤੁਸੀਂ ਗੱਲ ਕਰ ਸਕਦੇ ਹੋ, ਅਸੀਂ ਤੁਹਾਨੂੰ ਵੀਡੀਓ ਬਣਾ ਕੇ ਭੇਜ ਦਾਂਗੇ। ਬੱਚਿਆਂ ਦੇ ਕੱਪੜੇ ਲੈਣੇ ਜਾਂ ਪਾਰਟੀ ਵੇਅਰ ਸੂਟ ਲੈਣੇ ਆ, ਯੂਰਪ 'ਚ ਤੁਹਾਡਾ ਕੋਈ ਰਹਿੰਦਾ ਤਾਂ ਤੁਸੀਂ ਉਹਨਾਂ ਨੂੰ ਵੀ ਦੱਸ ਸਕਦੇ ਹੋ, ਕਿਉਂਕਿ ਇੱਕ ਦੂਜੇ ਦੀ ਸਪੋਰਟ ਦੇ ਨਾਲ ਹੀ ਜਿਹੜਾ ਕੰਮ ਚੱਲਦਾ। ਮੈਂ ਆਨਲਾਈਨ ਘਰ ਤੋਂ ਹੀ ਕੰਮ ਕਰਦੀ ਹਾਂ ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਸ਼ਿਪਿੰਗ ਤੁਸੀਂ ਜਿੱਥੇ ਮਰਜ਼ੀ ਲੈ ਸਕਦੇ ਹੋ, ਸ਼ਿਪਿੰਗ ਦਾ ਚਾਰਜ ਐਕਸਟਰਾ ਹੁੰਦੇ ਨੇ, ਉਹ ਕੰਟਰੀ ਦੇ ਹਿਸਾਬ ਨਾਲ ਤੁਹਾਨੂੰ ਦੱਸੇ ਜਾਣਗੇ। ਤੇ ਜੇ ਇੰਡੀਆ 'ਚ ਵੀ ਤੁਹਾਨੂੰ ਕੱਪੜੇ ਚਾਹੀਦੇ ਨੇ, ਇੰਡੀਆ ਦੇ ਹਿਸਾਬ ਨਾਲ ਤੁਹਾਨੂੰ ਇੰਡੀਆ ਵਿੱਚ ਵੀ ਭੇਜੇ ਜਾਣਗੇ। ਇੱਕ ਹੈਗਾ ਜੀ ਜਿਹੜਾ ਸੈਕੰਡ ਸੂਟ ਆ, ਸਾਈਜ਼ ਇਹ ਹੈਗਾ ਅਠਾਈ, ਪਹਿਲਾਂ ਵਾਲਾ ਚਾਲੀ ਸਾਈਜ਼ ਦੇ ਵਿੱਚ ਸੀਗਾ। ਬਹੁਤ ਸੋਹਣੀਆਂ ਬਾਹਾਂ ਬਣੀਆਂ ਹੋਈਆਂ ਨੇ ਤੇ ਇਦਾਂ ਇਹਦੇ ਵੀ ਅੰਦਰ ਫੋਮ ਲੱਗੀ ਹੋਈ ਆ ਤੇ ਲਾਈਨਿੰਗ ਪੂਰੀ ਲੱਗੀ ਆ, ਸਿੱਪੀਆਂ ਚੁੱਭਦੀਆਂ ਨਹੀਂ ਹੈਗੀਆਂ। ਫਰਾਕ ਆ ਇਹ ਬਹੁਤ ਸੋਹਣੀ ਤੇ ਨਾਲ ਹੈਗਾ ਜੀ ਇਹਦੇ ਆ ਸ਼ਰਾਰਾ, ਬਹੁਤ ਸੋਹਣਾ ਸ਼ਰਾਰਾ ਬਣਿਆ ਹੋਇਆ, ਤਿੰਨ ਲੇਅਰ ਬਣਾ ਕੇ ਸ਼ਰਾਰਾ ਬਣਾਇਆ ਹੋਇਆ ਤੇ ਲਾਈਨਿੰਗ ਸ਼ਰਾਰੇ ਦੇ ਅੰਦਰ ਵੀ ਆ ਤੇ ਜ਼ਿਪ ਸਾਰਿਆਂ ਦੇ ਅੰਦਰ ਮਿਲੂਗੀ ਜੀ ਤੁਹਾਨੂੰ। ਤੇ ਬੱਚਿਆਂ ਨੂੰ ਜਿਹੜੀਆਂ ਕਸਣ ਵਾਲੀਆਂ ਨੇ ਬੈਲਟਾਂ ਬੱਧਰੀਆਂ, ਉਹ ਵੀ ਮਿਲਣਗੀਆਂ, ਨਿਆਣੇ ਨੂੰ ਤੁਸੀਂ ਕੱਸ ਸਕਦੇ ਆ ਸਾਈਜ਼ ਦੇ ਹਿਸਾਬ ਦੇ ਨਾਲ, ਹਨਾ। ਤੇ ਇਹਦਾ ਹੈਗਾ ਜੀ ਮਹਿਰੂਨ ਕਲਰ, ਪਰਪਲ ਮਹਿਰੂਨ ਦੋਨੋਂ ਤੇ ਹੈਗਾ ਜੀ ਟੱਚ ਵਾ ਜਿਹੜਾ, ਇਦਾਂ ਦੀ ਬਣੀ ਹੈ ਫਰਾਕ। ਇਹਦੇ ਨਾਲ ਵੀ ਦੁਪੱਟਾ ਜਿਹੜਾ ਸਿੰਥੈਟਿਕ ਮਿਲੂਗਾ ਤੁਹਾਨੂੰ। ਇਹ ਹੈਗੀ ਸੈਕਿੰਡ ਨੰਬਰ ਫਰਾਕ। ਤੇ ਹੁਣ ਹੈਗੀ ਜੀ ਜਿਹੜੀ ਤੀਸਰੇ ਨੰਬਰ ਦੀ ਗ੍ਰੇ ਕਲਰ ਦੀ ਫਰਾਕ ਆ ਇਹ ਵਾਲੀ। ਇਹ ਵੀ ਸਲੀਵਲੈਸ ਆ, ਬਾਹਾਂ ਇਹਦੇ ਨਾਲ ਵੀ ਤੁਹਾਨੂੰ ਅਟੈਚ ਕੀਤੀਆਂ ਹੋਈਆਂ ਨੇ ਅੰਦਰ, ਲਾ ਸਕਦੇ ਆ ਜੇ ਤੁਸੀਂ ਲਾਉਣਾ ਚਾਹੁੰਦੇ ਹੋ। ਇਦਾਂ ਇਹਦੇ ਅੰਦਰ ਵੀ ਵਧੀਆ ਲਾਈਨਿੰਗ ਲੱਗੀ ਹੋਈ ਆ, ਬਹੁਤ ਸੋਹਣੀ ਫਰਾਕ ਆ। ਫਰਾਕ ਦੇ ਅੰਦਰ ਵੀ ਲਾਈਨਿੰਗ ਆ ਤੇ ਇਹਦੇ ਨਾਲ ਵੀ ਜਿਹੜਾ ਹੈਗਾ ਅਫਗਾਨੀ ਪਜਾਮਾ, ਪਜਾਮਾ ਇਹਦੇ ਅੰਦਰ ਵੀ ਬਹੁਤ ਸੋਹਣਾ ਨਾਲ ਹੈ ਅਫਗਾਨੀ ਪਜਾਮਾ ਤੇ ਨੈਟ ਦਾ ਹੀ ਇਹਦਾ ਦੁਪੱਟਾ ਜੀ, ਨੈਟ ਦਾ ਹੀ ਇਹਦਾ ਦੁਪੱਟਾ ਬਣਾਇਆ ਹੋਇਆ। ਪ੍ਰਾਈਸ ਤੁਹਾਨੂੰ ਇੱਥੋਂ ਦੇ ਹਿਸਾਬ ਦੇ ਨਾਲ ਸ਼ਿਪਿੰਗ ਵਗੈਰਾ ਪੈਕ ਜਿਹੜਾ ਆਪਾਂ ਨੂੰ ਮਿਲਦੇ ਆ ਤੇ ਉਹਦੇ ਹਿਸਾਬ ਨਾਲ ਦੱਸਿਆ ਜਾਊਗਾ, ਤੇ ਇੰਡੀਆ ਲੈਣਾ ਤਾਂ ਤੁਹਾਨੂੰ ਇੰਡੀਆ ਦੇ ਹਿਸਾਬ ਦੇ ਨਾਲ ਪ੍ਰਾਈਸ ਦੱਸਿਆ ਜਾਊਗਾ। ਸ਼ਿਪਿੰਗ ਆਪਾਂ ਸਾਰੇ ਪਾਸੇ ਕਰਦੇ ਹਾਂ, ਤੁਸੀਂ ਕਿੱਥੇ ਵੀ ਲੈਣੀ ਹੋਈ ਤਾਂ ਤੁਹਾਨੂੰ ਮਿਲ ਜੂਗੀ। ਆਹ ਹੈਗਾ ਮਜੈਂਟਾ ਕਲਰ ਦਾ। ਸਾਰੇ ਸੂਟ ਪਾਰਟੀ ਵੇਅਰ ਨੇ ਤੇ ਸਰਦੀਆਂ ਦੇ ਵਿੱਚ ਪਾਉਣ ਵਾਲੇ ਨੇ। ਹਾਂ, ਠੀਕ ਕਰ ਦੂੰਗਾ। ਇਦਾਂ ਦੀ ਕੁੜਤੀ ਆ, ਚੌਵੀ ਸਾਈਜ਼ ਦੇ ਵਿੱਚ ਹੈ ਜੀ। ਨਾ ਪੁੱਤ, ਇਹ ਵੀ ਲਾਈਨਿੰਗ ਲੱਗੀ ਹੋਈ ਆ, ਕੱਟ ਇੱਥੋਂ ਤੱਕ ਦਿੱਤਾ ਹੋਇਆ, ਉਦਾਂ ਡਿਜ਼ਾਈਨ ਬਣਾਇਆ ਹੋਇਆ, ਖੁੱਲਦਾ ਨਹੀਂ ਹੈਗਾ। ਇੱਥੇ ਹੁੱਕ ਦਿੱਤੀ ਹੋਈ ਅੰਦਰ, ਇਹਦੇ ਵਿੱਚ ਜ਼ਿਪ ਨਹੀਂ ਹੈਗੀ, ਅੱਗੋਂ ਹੀ ਗਲਾ ਥੋੜਾ ਜਿਹਾ ਉਦਾਂ ਹੀ ਹੁੱਕ ਦੇ ਕੇ ਬਣਾਇਆ ਲਾਇਆ ਹੋਇਆ ਵਾ ਵੀ ਖੁੱਲਾ ਹੋਵੇ ਗਲਾ। ਤੇ ਨਾਲ ਹੈਗਾ ਇਹਦੇ ਆ ਸ਼ਰਾਰਾ, ਬਹੁਤ ਸੋਹਣਾ ਮਜੈਂਟਾ ਕਲਰ ਆ ਇਹ। ਪੁੱਤ ਪਰੇ ਹੋ ਜਾ, ਪਰੇ ਹੋ ਜਾ। ਆਹ ਸ਼ਰਾਰਾ ਬਹੁਤ ਸੋਹਣਾ ਸ਼ਰਾਰਾ ਵਾ, ਸਾਰੇ ਜਰੀ ਵਰਕ ਕੀਤਾ ਹੋਇਆ ਸ਼ਰਾਰੇ ਤੇ ਵੀ, ਲਾਈਨਿੰਗ ਇਹਦੇ ਅੰਦਰ ਵੀ ਦਿੱਤੀ ਹੋਈ ਹੈ। ਤੇ ਨਾਲ ਹੈਗਾ ਸਿੰਥੈਟਿਕ ਦੁਪੱਟਾ। ਦੁਪੱਟਿਆਂ ਦੇ ਉੱਪਰ ਵੀ ਜੀ ਸਾਈਜ਼ ਲਿਖੇ ਹੋਏ ਨੇ, ਜਿੱਦਾਂ ਜਿੱਦਾਂ ਸਾਈਜ਼ ਵੱਡਾ ਹੋਈ ਜਾਂਦਾ ਹੈ ਦੁਪੱਟਿਆਂ ਦਾ ਵੀ ਸਾਈਜ਼ ਵਧੀ ਜਾਂਦਾ ਵਾ। ਜੇ ਛੋਟੇ ਬੱਚਿਆਂ ਦੇ ਨੇ ਤਾਂ ਛੋਟੇ ਬੱਚਿਆਂ ਵਾਲੇ ਮਿਲਣਗੇ ਤੁਹਾਨੂੰ, ਚੌਵੀ ਸਾਈਜ਼ 'ਚ ਛੋਟਾ ਹੀ ਮਿਲੂਗਾ, ਤੇ ਇਹੀ ਜੇ ਅਠੱਤੀ ਸਾਈਜ਼ ਚਾਲੀ 'ਚ ਚਲਾ ਜਾਊਗਾ ਤਾਂ ਦੁਪੱਟਾ ਥੋੜਾ ਜਿਹਾ ਵੱਡਾ ਹੋ ਜਾਊਗਾ। ਇੱਕ ਹੈਗੀ ਆਹ frock, Coca Cola colour, dark chocolate colour, ਬਹੁਤ ਸੋਹਣੀ ਫਰਾਕ ਇਹ ਵੀ ਬਣੀ ਹੋਈ ਹੈ। ਇਹ ਸਾਈਜ਼ ਹੈਗਾ ਜੀ ਆਪਣੇ ਕੋਲੇ ਅਠੱਤੀ, ਅਠੱਤੀ ਸਾਈਜ਼ ਆ, ਜਿਵੇਂ ਚੌਦਾਂ ਪੰਦਰਾਂ ਸਾਲ ਦੇ ਬੱਚੇ ਦੀ ਗੁੜੀਆ ਦੇ ਆ ਜਾਊਗਾ। ਇਹ ਤਾਂ ਬਹੁਤ ਸੋਹਣਾ ਇਹਦਾ ਲੋਕਟ ਬਣਾਇਆ ਉੱਪਰ ਪੈਂਡੈਂਟ। ਨਾ ਪੁੱਤ, ਕੱਢ ਵੀ ਸਕਦੇ ਆ ਇਹ, ਜਿਵੇਂ ਆਪਣੇ safety ਪੈਨ ਹੁੰਦਾ ਉਹਦੇ ਨਾਲ ਲਾਇਆ ਹੋਇਆ।
Mama, ਇਹ ਕੀ ਹੈ? ਹੈ?
ਫਰਾਕ ਆ ਪੁੱਤ, ਚਾਕਲੇਟ ਕਲਰ ਰੰਗ ਵਾਲੀ।
ਚੋਕਲੇਟ। ਹਾਂ।
ਇਦਾਂ ਬਣਾਏ ਨੇ ਇਹਦੇ ਬਹੁਤ ਸੋਹਣੇ ਕਫ, ਤੇ ਨਾਲ ਇਹਦੇ ਵੀ ਸ਼ਰਾਰਾ ਜੀ, ਇਦਾਂ ਦਾ ਸ਼ਰਾਰਾ ਬਣਿਆ ਹੋਇਆ ਬਹੁਤ ਵੱਡਾ।
ਇਹ ਕੀ ਹੈ? ਹਾਂ।
ਪਜਾਮਾ ਪੁੱਤ ਇਹ,
ਤਾਂ ਚਮਾ ਚਿੱਲੀ ਪਾਕਿਨ ਮਮਾ।
ਹਾਂ ਪਜਾਮਾ ਬਹੁਤ ਸੋਹਣਾ। ਸਾਰੇ ਹੈ ਜੀ ਇਲਾਸਟਿਕ ਵਾਲੇ ਨੇ ਪਜਾਮੇ ਜਿਹੜੇ ਨੇ।
ਇਹਦੇ ਨਾਲ ਵੀ ਤੁਹਾਨੂੰ ਇਹਦੇ ਨਾਲ ਸਿੰਥੈਟਿਕ ਦੁਪੱਟਾ, ਜਿੱਦਾਂ ਦੀ ਇਹ ਸਟੱਫ ਹੈਗਾ ਉਦਾਂ ਦਾ ਹੀ ਦੁਪੱਟਾ ਮਿਲੂਗਾ, ਨੈਟ ਦਾ ਨਹੀਂ ਦੁਪੱਟਾ ਇਹਦੇ ਨਾਲ।
ਨੋਟੇ ਚੁੰਡੇ ਲੱਗੇ
ਹਾਂ ਪੁੱਤ, ਇੱਧਰ ਆ ਦਿਖਾ ਦਈਏ ਬਸ ਥੋੜਾ ਜਿਹਾ।
ਆਤੇ ਨਾ ਹੁਣ ਚੁਣਾਤੇ ਨਾ
ਆਹ ਹੈਗਾ ਬਾਬਾ ਸ਼ੇਡ ਦੇ ਵਿੱਚ, ਇਹ ਹੈਗਾ ਪਜਾਮੇ ਦੇ ਨਾਲ, ਟਰਾਊਜ਼ਰ ਹੈ ਇਹਦੇ ਨਾਲ, ਬਹੁਤ ਸੋਹਣੇ ਸੂਟ ਹੈ ਇਹ ਵੀ।
ਟਰੋਸ ਆ ਸੋਹਣਾ।
ਹੂੰ ਟਰਾਊਜ਼ਰ, ਲਾਈਨਿੰਗ ਇਹਦੇ ਅੰਦਰ ਵੀ ਲੱਗੀ ਹੋਈ ਆ। ਛੱਡ ਦੂਗਾ ਪੁੱਤ, ਇਦਾਂ ਦਿਖਾਉਣਾ ਵਾ। ਲਾਈਨਿੰਗ ਇਹਦੇ ਅੰਦਰ ਵੀ ਲੱਗੀ ਹੈ। ਆਹ ਇਹਦਾ ਪਜਾਮਾ ਵਾ ਜੀ, ਜਿੱਦਾਂ ਪਜਾ
ਇਹ ਚੰਮਾ ਸਿੰਘ ਦਾ ਆਰਡਰ ਆਇਆ।
ਹੂੰ ਜਿੱਦਾਂ ਪਜਾਮਾ ਬਣਿਆ ਹੋਇਆ ਵਾ, ਉਦਾਂ ਹੀ ਉਹਦੇ ਥੱਲੇ ਵੀ ਜਿਹੜੀ ਹੈਗੀ ਲਾਈਨਿੰਗ ਲੱਗੀ ਹੈ।
ਆ ਇੱਥੇ ਪੈਣਾ ਚਾਹੁੰਦਾ ਇਧਰ।
ਹੂੰ ਇਹ ਤਾਂ ਪੈਰਾਂ ਚ ਆਉਂਦਾ ਨਾ ਉੱਧਰ। ਪਿੱਛੇ ਜ਼ਿਪ ਲੱਗੀ ਆ, ਹੁੱਕ ਵੀ ਲੱਗੀ ਹੋਈ ਆ, ਤੇ ਤੁਸੀਂ ਸਾਈਜ਼ ਦੇ ਹਿਸਾਬ ਨਾਲ ਬੱਚੇ ਨੂੰ ਜਿਹੜਾ ਹੈਗਾ ਵਾ
ਹਾਂ, ਬਟ ਆ ਕੀ ਇੱਥੇ ਪਿੱਛੇ ਜੇਬ ਲੱਗੀ ਆ।
ਨਾ, ਉਹ ਜਿੱਪ ਲੱਗੀ ਹੋਈ ਆ।
ਹਨੀ
ਇਹ ਸਾਈਜ਼ ਹੈਗਾ ਜੀ ਚੌਂਤੀ ਸਾਈਜ਼, ਬਾਬਾ ਸ਼ੇਡ ਦੇ ਵਿੱਚ ਚੌਂਤੀ ਸਾਈਜ਼। ਤੇ ਆ ਇਹਦਾ ਦੁਪੱਟਾ, ਦੁਪੱਟੇ ਤੇ ਇਦਾਂ ਗੋਟਾ ਲੱਗਿਆ ਹੋਇਆ। ਬੱਚਿਆਂ ਦੇ ਕੱਪੜੇ ਦੇ ਨਾਲ ਜੀ ਬੱਚਿਆਂ ਵਾਲੇ ਦੁਪੱਟੇ ਮਿਲਣਗੇ। ਉੱਦਾਂ ਕਾਫੀ ਭੈਣਾਂ ਜਿਹੜੀਆਂ ਛੋ ਪਤਲੀਆਂ ਨੇ, ਉਹਨਾਂ ਦੇ ਵੀ ਆ ਜਾਂਦੇ ਨੇ ਫਿੱਟ, ਪਰ ਉਹ ਦੁਪੱਟੇ ਦੱਸ ਦਿੰਦੇ ਵੀ ਦੁਪੱਟੇ ਭਾਈ ਬੱਚਿਆਂ ਵਾਲੇ ਹੋਣਗੇ।
ਅਰੇ
ਹਾਂ,
ਨਾ
ਇੱਕ ਹੈਗਾ ਜੀ ਅਫਰੋਜ਼ੀ ਕਲਰ ਆ, ਲਾਈਟ ਬੇਬੀ ਬਲੂ ਕਲਰ।
ਚਾਮਾ ਚਾਮਾ
ਸ਼ਾਮਾਂ ਮੈਂ ਦਿਖਾ ਦਿੰਦੀ ਹਾਂ।
ਇਧਰ ਇਹ ਚਾਮਾ,
ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ।
ਇਹ ਬਹੁਤ ਸੋਹਣਾ।
ਹੂੰ ਬਹੁਤ ਸੋਹਣਾ।
ਇਹ ਕੀ ਫੁੱਲ
ਇਹ ਫੁੱਲ, ਇਹਦੇ ਵੀ ਅੰਦਰ ਲਾਈਨਿੰਗ ਲੱਗੀ ਹੋਈ ਆ। ਇਹ ਹੈਗਾ ਬੱਤੀ ਸਾਈਜ਼, ਹਾਂ ਬੇਬੀ ਦੇ ਫੁੱਲ।
ਬੇਬੀ ਦੀ ਫੁੱਲ ਲੱਗਦਾ।
ਇਹਦੇ ਨਾਲ ਨੈਟ ਦਾ ਦੁਪੱਟਾ ਆਊਗਾ। ਤੇ ਆਹ ਹੈਗਾ ਇਹਦੇ ਨਾਲ ਅਫਗਾਨੀ ਪਜਾਮਾ, ਠੀਕ ਹੈ ਜੀ। ਆਹ ਹੈਗਾ ਇਹਦਾ ਪਜਾਮਾ। ਤੇ ਹੁਣ ਲਾਸਟ ਆਪਣੇ ਕੋਲੇ ਰਹਿ ਗਿਆ ਇੱਕ ਗ੍ਰੀਨ ਕਲਰ ਦਾ ਸੂਟ ਆ। ਲਾਸਟ ਆਪਣੇ ਕੋਲੇ ਆ ਗ੍ਰੀਨ ਕਲਰ ਦਾ ਸੂਟ ਆ, ਜਿੱਦਾਂ ਬਾਬਾ ਸ਼ੇਡ ਦੇ ਵਿੱਚ ਸੀ, ਇਹ ਵੀ ਪਜਾਮੇ ਦੇ ਨਾਲ ਬਹੁਤ ਸੋਹਣਾ ਬਣਿਆ ਹੋਇਆ। ਬਲੈਕ, ਗੋਲਡਨ ਤੇ ਵਾਈਟ ਕਲਰ ਦੇ ਧਾਗੇ ਨਾਲ ਕੀਤਾ ਹੋਇਆ ਕੰਮ, ਵਿੱਚ ਛੋਟਾ ਛੋਟਾ ਸੀਕੁਐਂਸ ਵਰਕ ਕੀਤਾ ਹੋਇਆ, ਵਿੱਚ ਸਿੱਪੀ ਲਾਈ ਹੈ। ਤੇ ਗਲਾ ਬਹੁਤ ਸੋਹਣਾ ਇਹਦਾ, ਜਿੱਪ ਤੇ ਹੁੱਕ ਇਹਦੇ ਵੀ ਲੱਗੀ ਹੋਈ ਹੈ।
ਆਈ ਵੀ ਇਹ ਬਾਂਹ ਤੇ ਆਉਂਦਾ ਮਮਾ, ਇਹ ਜੀ ਵੀ ਬਾਂਹ ਹੁੰਦਾ ਇਹ ਹੱਥ ਨਾਲ
ਇਹ ਵੀ ਜਾਰਜਟ ਬੇਸ ਦੇ ਉੱਪਰ ਹੈ ਜੀ। ਆਹ ਬਾਹਾਂ ਨੇ ਇਹਦੀਆਂ, ਤੇ ਇਹਦੇ ਨਾਲ ਹੈਗਾ ਜਿਹੜਾ ਟਰਾਊਜ਼ਰ ਆ, ਪਜਾਮਾ ਇਹਦਾ, ਇੱਦਾਂ ਇਹਦੇ ਵਰਕ ਕੀਤਾ ਹੋਇਆ ਤੇ ਅੰਦਰ ਜਿਹੜੀ ਲਾਈਨਿੰਗ ਲੱਗੀ ਹੈ, ਤੇ ਨਾਲ ਨੈਟ ਦਾ ਦੁਪੱਟਾ ਵੀ ਇਹਦੇ ਨਾਲ।
ਹੁੰਦਾ।
ਇਹ ਹੈਗਾ ਡਾਰਕ ਗ੍ਰੀਨ ਕਲਰ ਜੀ। ਬਸ ਆਪਣੇ ਕੋਲੇ ਜਿਹੜੇ ਬੱਚਿਆਂ ਦੇ, ਕੁੜੀਆਂ ਦੇ ਹੈਗੇ ਨੇ, ਇੰਨੇ ਸੂਟ ਨੇ, ਇੰਨੇ ਡਿਜ਼ਾਈਨ ਨੇ ਕਿ ਜੇ ਤੁਹਾਨੂੰ ਕੋਈ ਪਸੰਦ ਆਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਕਰ ਲਿਓ ਗੱਲ, ਜਿਹੜਾ ਫੋਨ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਉਹਦੇ ਤੇ। ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਤੁਸੀਂ ਕਿਸੇ ਰਿਲੇਟਿਵ ਨੂੰ ਵੀ ਦੱਸਣਾ ਹੋਇਆ ਤਾਂ ਵੀ ਜਰਮਨ ਦੇ ਵਿੱਚ ਵੀ ਆਪਾਂ ਸਾਰੇ ਪਾਸੇ ਡਿਲੀਵਰ ਕਰਦੇ ਹਾਂ। ਤੁਸੀਂ ਘਰੇ ਆ ਕੇ ਦੇਖਣਾ ਤਾਂ ਨੰਬਰ ਦੇ ਸਕਦੇ ਹਾਂ, ਐਡਰੈਸ ਅਸੀਂ ਤੁਹਾਨੂੰ ਭੇਜ ਦੇਵਾਂਗੇ, ਘਰੇ ਆ ਕੇ ਲੈ ਸਕਦੇ ਹਾਂ। ਤੇ ਜੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆਪਣਾ ਇਹ ਕੰਮ ਹੈਗਾ। ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ। Thank you, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਰੱਬ ਰਾਖਾ ਜੀ।